ਮੈਂ ਤਰਗਾ ਬੱਗੇ ਨੋਗੋਆ ਪੀਰ ਬਾਤ ਚ ਗਿਆੜਾ ਤੇ ਸਾਡੀ ਉਰੇ ਰਾਤ ਪੌਣੇ 3:00 ਵਜੇ ਵੀ ਚੋਰੀ ਹੋਈ ਹੈ ਤੇ ਪੁਲਿਸ ਅੱਗੇ ਸਾਡੀ ਬੇਨਤੀ ਹੈ ਵੀ ਸਾਨੂੰ ਉਹ ਚੋਰ ਫੜਿਆ ਜਾਵੇ ਸਾਡੀ ਪਹਿਲਾਂ ਵੀ 3-4 ਵਾਰੀ ਉਰੇ ਗੱਲੇ ਤੋੜ ਚੁੱਕੇ ਆ ਜੀ ਤੇ ਕਈ ਵਾਰ ਗੱਨੇ ਪੱਟ ਕੇ ਵੀ ਲੈ ਗਏ ਆ ਜੀ ਤੇ ਬੇਨਤੀ ਹੈ ਪੁਲਿਸ ਅੱਗੇ ਕਿ ਸਾਡਾ ਇਹ ਥੋੜਾ ਜਿਹਾ ਕੀਤਾ ਜਾਵੇ ਜੋ ਵੀ ਇਹ ਪੈਸੇ ਹੁੰਦੇ ਤੇ ਉਹਦੀ ਦੇਖਭਾਲ ਨਾਲ ਉਰੇ ਲਾਂਦੇ ਦੇ ਜੀ ਫਰਦਈ ਦੇ ਕੋਈ ਸਾਰੇ ਚੋਰੀ ਕੀ ਵਾਰੀ ਜੋ ਹੋਈ ਹੈ ਕਿੰਨੇ ਬੰਦੇ ਸੀ ਬਾਬਾ ਜੀ ਚੋਰੀ ਚ ਨਾੜੇ ਇੱਕ ਬੰਦਾ ਦਾ ਜੀ ਇੱਕ ਬੜਿਆ ਜੀ ਅੰਦਰ ਉਹ ਵੀ ਅੱਗੇ ਪਹਿਲਾਂ ਅਸੀਂ ਕੈਂਪਰੀਨ ਲਾਇਆ ਹੋਇਆ ਸੀ ਜੀ ਹੁਣ ਇੱਕ ਕੈਮਰਾ ਲਾਇਆ ਜੀ ਤੇ ਕੀ ਹੁਣ ਕੀ ਮੰਗ ਕਰਦੇ ਹਾਂ ਉਸ ਪ੍ਰਸ਼ਾਸਨ ਤੋਂ ਮੰਗ ਕੀ ਜੀ ਇਹ ਚੋਰ ਨੂੰ ਫੜਿਆ ਜਾਵੇ ਤੇ ਕਾਰਵਾਈ ਉੱਤੇ ਜੋ ਬਣਦੀ ਹੈ ਕੀ ਕੀ ਆਵੇ ਪਹਿਲਾਂ ਵੀ ਕਿੰਨੇ ਚੋਰੀਆਂ ਹੋਈਆਂ ਚੋਰੀ ਚ ਚਾਰ ਆਏ ਪੰਜਵੀਂ ਵਾਰ ਹੈ ਬੰਦਾ ਇੰਦਰੋਂ ਹੈ ਜੀ ਉਹ ਰੇ ਅੰਦਰੋਂ ਬੜਿਆ ਜੀ ਸੱਭਲ ਜੀ ਕੇ ਲਈ ਹੋਈ ਸੀ ਉਹਨੇ ਐਡੀ ਕੇ ਸੱਭਲ ਪਾਈ ਹੈ ਜੀ ਉਹ ਜਿੰਦਾ ਲੋਕ ਤੌਰ ਤੇ ਆ ਜੀ ਗੱਲੇ ਦਾ ਇਹਦੇ ਵਿੱਚ ਜੋ ਵੀ ਇੱਕ ਸਾਲ ਤੇ ਤੇ ਜੋ ਵੀ ਸੇਵਾ ਮੋਨੇ